ਦਲਜੀਤ ਸਿੰਘ ਜੀ, punjab ਦੇ ਵਿੱਚ ਹੜ੍ਹਾਂ ਦੇ ਨਾਲ ਕਾਫੀ ਕਹਿ ਲਓ ਕਿ ਹਾਲਾਤ ਖਰਾਬ ਨੇ। ਤੀਹ ਤੋਂ ਵੱਧ ਮੌਤਾਂ ਦੀ ਖਬਰ ਜਿੱਥੇ ਸਾਹਮਣੇ ਆ ਰਹੀ ਹੈ, ਉੱਥੇ ਹੀ ਜੇ ਆਪਾਂ ਦੇਖੀਏ ਤੇ ਪੰਜਾਬੀ ਸਿੰਗਰ ਹੋ ਗਏ, ਜੋ punjab ਦੀਆਂ ਜੋ ਸਮਾਜ ਸੇਵੀ ਸੰਸਥਾਵਾਂ ਨੇ, punjab ਦੇ ਆਮ ਲੋਕ ਨੇ, ਪਿੰਡਾਂ ਦੇ ਲੋਕ ਨੇ, ਉਹ ਟਰੈਕਟਰਾਂ ਦੇ ਉੱਤੇ ਤੇ ਜੋ ਉੱਥੇ ਕਿਸ਼ਤੀਆਂ ਦੇ ਵਿੱਚ ਬਹਿ ਕੇ ਜੇ ਕਿਸੇ ਵੀ ਜਿਸ ਤਰੀਕੇ ਨਾਲ ਜਿਹਦਾ ਕੋਈ ਸਰਦਾ ਪਿਆ, ਉਹ ਉਵੇਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰ ਰਹੇ ਨੇ। ਕੋਈ ਐਂਬੂਲੈਂਸ ਲੈ ਕੇ ਜਾ ਰਹੀ ਹੈ, ਕੋਈ ਖਾਣ ਪੀਣ ਦੀ ਵਿਵਸਥਾ ਲੈ ਕੇ ਜਾ ਰਹੀ ਹੈ, ਤਾਂ ਹਰ ਕੋਈ ਲੱਗਿਆ ਹੋਇਆ ਇਸ ਵਕਤ। ਜਿੱਦਾਂ ਕਿ ਕਿਸੇ ਦਾ ਕੋਈ ਘਰ ਦੇ ਵਿੱਚ ਕੋਈ ਕੋਈ ਚੀਜ਼ ਦੀ ਵੀ ਕਮੀ ਹੈ, ਕੁਛ ਹੈ, ਤਾਂ ਸਿੰਗਰਾਂ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਜੇ ਸਾਡੇ ਤੋਂ ਚੀਜ਼ ਲੋੜ ਅਸੀਂ ਦੇ ਦਾਂਗੇ, ਜਾਂ punjab ਦੇ ਹਰ ਸਮਾਜ ਸੇਵੀ ਵੱਲੋਂ, ਹਰ ਵਰਗ ਵੱਲੋਂ ਕਹਿ ਲਓ ਕਿ ਹਰ ਉਸ ਦੇ ਵੱਲੋਂ ਕਿਹਾ ਗਿਆ ਜਿਹੜਾ ਵੀ punjab 'ਚ ਰਹਿੰਦਾ ਪਿਆ। ਤੇ ਉਰੇ punjab ਦੇ ਲੋਕ ਜੋ ਹੜ੍ਹਾਂ ਵਿੱਚ ਲਗਾਤਾਰ ਮਾਰ ਝੇਲ ਰਹੇ ਨੇ, ਹੜ੍ਹਾਂ ਵਿੱਚ ਕਹਿ ਲਓ ਕਿ ਇੰਨੀਆਂ ਮੌਤਾਂ ਹੋ ਗਈਆਂ ਨੇ, ਇੰਨੀ ਬਰਬਾਦੀ ਹੋ ਚੁੱਕੀ ਹੈ, ਇੰਨਾ ਨੁਕਸਾਨ ਹੋ ਚੁੱਕਿਆ ਹੈ। ਹੁਣ ਲੋਕਾਂ ਦਾ ਗੁੱਸਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਕਲਦਾ ਹੋਇਆ ਨਜ਼ਰ ਆ ਰਿਹਾ। ਲੋਕਾਂ ਦੇ ਵੱਲੋਂ ਕਾਫੀ ਕਹਿ ਲਓ ਕਿ ਤਿੱਖਾ ਵਿਰੋਧ ਕੀਤਾ ਗਿਆ ਜੋ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ ਅਫਗਾਨਿਸਤਾਨ ਦੇ ਵਿੱਚ ਭੂਚਾਲ ਦੇ ਨਾਲ ਮਰੇ ਲੋਕਾਂ ਨੂੰ ਲੈ ਕੇ। ਉਹ ਲੋਕ ਪੁੱਛ ਰਹੇ ਨੇ ਕਿ punjab ਭਾਰਤ ਦਾ ਹਿੱਸਾ ਨਹੀਂ ਹੈ, ਕਿ punjab ਦੇ ਵਿੱਚ ਜੋ ਇੰਨੀ ਤਬਾਹੀ ਮਚੀ ਹੋਈ ਹੈ ਹੜ੍ਹ ਦੇ ਕਰਕੇ, ਕਿ ਉਹ ਪ੍ਰਾਈਮ ਮਿਨਿਸਟਰ ਮੋਦੀ ਨਹੀਂ ਦਿਖੀ, ਜਿਸ ਨੂੰ ਲੈ ਕੇ ਲੋਕ ਆਪਣੀਆਂ ਕਹਿ ਲਓ ਕਿ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਸਟੋਰੀਆਂ ਪਾ ਰਹੇ ਨੇ, ਲਗਾਤਾਰ ਨਰਿੰਦਰ ਮੋਦੀ ਨੂੰ ਇਸ ਮਸਲੇ ਉੱਤੇ ਘੇਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਕਿ punjab ਨੂੰ ਲੈ ਕੇ ਕੁਝ ਅਜਿਹੀ ਸਟੋਰੀ ਜੇ ਗੱਲ ਵੀ ਨਹੀਂ ਕੀਤੀ, ਪਰ ਅਫਗਾਨਿਸਤਾਨ ਨੂੰ ਲੈ ਕੇ ਇਸ ਤਰੀਕੇ ਦੀ ਪੋਸਟ ਪਾਈ ਉਸ ਨੂੰ ਲੈ ਕੇ? ਜੀ।
ਦੇਖੋ, punjab ਦੇ ਨਾਲ ਜਿਹੜਾ ਵਿਤਕਰਾ ਹੈ ਨਾ, ਉੱਨੀ ਸੌ ਸੰਤਾਲੀ ਤੋਂ ਹੀ ਚੱਲਿਆ ਆਉਂਦਾ ਹੈ। ਉਹ ਕੋਈ ਵੀ ਵਿਸ਼ਾ ਹੋਵੇ ਤੇ punjab ਨੂੰ ਉਹਦੇ ਵਿੱਚ ਪਛਾੜਿਆ ਗਿਆ। ਮਤਰੇਈ ਮਾਂ ਵਰਗਾ ਸਲੂਕ ਜਿਹੜਾ ਹੈਗਾ ਉਹ punjab ਦੇ ਨਾਲ ਕੀਤਾ ਜਾਂਦਾ ਕਿ ਇਹ ਜੀ ਮਤਰੇਆ ਪੁੱਤ ਹੈ ਤੇ ਇਹ ਜਾਂ ਫਿਰ ਧੀ ਹੈ, ਇਹ ਇਹਦੇ ਨਾਲ ਜਿਵੇਂ ਵਤੀਰਾ ਕਰਨਾ ਉਸੇ ਤਰੀਕੇ ਦੇ ਨਾਲ punjab ਦੇ ਨਾਲ ਕੀਤਾ ਗਿਆ। ਬੇਸ਼ੱਕ ਰਾਜਧਾਨੀ ਦੀ ਗੱਲ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਪ੍ਰਵਾਸ ਦੀ ਗੱਲ ਹੋਵੇ, ਨਸ਼ਿਆਂ ਦੀ ਗੱਲ ਹੋਵੇ, ਸੋ ਕਦੇ ਵੀ punjab ਨੂੰ ਜਿਹੜਾ ਹੈਗਾ ਉਹ ਉਹ ਨਿਗਾਹਾਂ ਨਾਲ ਨਹੀਂ ਦੇਖਿਆ ਗਿਆ ਜਿਵੇਂ punjab ਚਾਹੁੰਦਾ। ਇਸੇ ਕਰਕੇ ਅੱਜ punjab ਦੇ ਵਿੱਚ ਬੇਗਾਨਗੀ ਦਾ ਜਿਹੜਾ ਉਹ ਇੱਕ ਚਿਣਕ ਜਿਹੜੀ ਬੇਗਾਨਗੀ ਦੀ ਆ ਉਹ ਜਾਗੀ ਹੋਈ ਹੈ। ਅੱਜ ਪੰਜਾਬ ਭਾਰਤ ਦਾ ਹਿੰਦੂ ਵੀ ਜਿਹੜਾ ਇਹ ਗੱਲ ਮਹਿਸੂਸ ਕਰਨ ਲੱਗ ਪਿਆ। ਜਿਵੇਂ ਤੁਸੀਂ ਕਿਹਾ ਨਾ ਕਿ ਸਟੋਰੀਆਂ, ਟਵੀਟ ਚੱਲ ਰਹੇ ਨੇ, ਐਕਸ ਦੇ ਉੱਤੇ ਲੋਕ ਲਿਖ ਰਹੇ ਨੇ, ਉਹ ਹਿੰਦੂ ਨਾਵਾਂ ਵਾਲੇ ਲੋਕ ਜਿਹੜੇ ਨੇ ਆਏ ਲਿਖ ਰਹੇ ਆ ਕਿ ਜਿਹੜੇ ਨਰਿੰਦਰ ਮੋਦੀ ਹੈ ਉਹਨਾਂ ਨੂੰ ਅਫਗਾਨਿਸਤਾਨ ਦੇ ਵਿੱਚ ਆਇਆ ਭੁਚਾਲ ਦਿਖ ਗਿਆ, ਉਹਦੇ ਉੱਤੇ ਸਟੇਟਮੈਂਟ ਜਾਰੀ ਕਰ ਦਿੱਤੀ ਹੈ ਤੇ ਉਧਰ ਰਾਹਤ ਸਮੱਗਰੀ ਦੇ ਟਰੱਕ ਵੀ ਭੇਜ ਦਿੱਤੇ ਆ, ਪਰ punjab ਨਹੀਂ ਦਿਖਿਆ, ਜਿਹਨੂੰ ਕਿਹਾ ਜਾਂਦਾ ਵੀ ਲਓ ਜੀ punjab ਸਾਡਾ ਅੰਨਦਾਤਾ ਹੈ, punjab ਸਾਡੇ ਅੱਸੀ ਪਰਸੈਂਟ ਲੋਕਾਂ ਦਾ ਢਿੱਡ ਭਰਦਾ ਹੈ ਤੇ punjab ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ। ਅੱਜ ਉਹ punjab ਬਰਬਾਦ ਹੋਇਆ ਪਿਆ। ਬੱਤੀ ਤੋਂ ਵੱਧ ਮੌਤਾਂ ਦੀ ਜਿਹੜੀ ਗਿਣਤੀ ਹੈ ਉਹ ਸਵੇਰ ਤੱਕ ਸੀ, ਉਸ ਤੋਂ ਬਾਅਦ ਕਿੰਨੀਆਂ ਹੋ ਗਈਆਂ ਇਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਸੈਂਕੜੇ ਪਸ਼ੂ, ਮੱਝਾਂ ਗਾਵਾਂ ਜਿਹੜੀਆਂ ਨੇ ਉਹ ਰੁੜ ਗਈਆਂ, ਉਹਨਾਂ ਦੀ ਵੀ ਮੌਤ ਹੋ ਗਈ ਹੈ। ਕਈ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਆ, ਕਈ ਲੋਕ ਭੁੱਖੇ ਭੁੱਖਣ ਭਾਣੇ ਜਿਹੜੇ ਆਪਣੇ ਚੁਬਾਰਿਆਂ ਦੇ ਵਿੱਚ ਬੈਠੇ ਹੋਏ ਆ, ਤੇ ਉਹਦੇ ਉੱਤੇ ਇੱਕ ਵੀ ਟਵੀਟ, ਇੱਕ ਵੀ ਸਟੇਟਮੈਂਟ ਦੇਸ਼ ਦੇ ਪ੍ਰਧਾਨ ਮੰਤਰੀ ਦੀ ਨਹੀਂ ਆਉਣੀ, ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਨਹੀਂ ਆਉਣੀ। ਇਹ ਬਹੁਤ ਸ਼ਰਮਨਾਕ ਹੈ। ਇਥੋਂ ਪਤਾ ਲੱਗਦਾ ਵੀ ਇਹ ਚਾਹੁੰਦੇ ਨੇ ਕਿ punjab ਡੁੱਬਦਾ ਰਹੇ। ਤੇ ਦੂਸਰੀ ਗੱਲ ਹੈ ਜਿਹੜੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜੇ ਹਾੜੀ ਸਰਕਾਰੀ ਹੋਣ ਤਾਂ ਫਿਰ ਉਹ ਕੀ ਸ਼ੋਕ ਮਨਾਉਣਗੇ ਉਹਦੇ ਉੱਤੇ।
ਸੋ ਇਹ ਜ- ਇਹ ਇਹ ਹਾਲਾਤ ਨੇ ਇਸ ਵੇਲੇ ਪੰਜਾਬ ਦੇ ਬਣੇ ਹੋਏ, ਤੇ ਇਹਨਾਂ ਗੱਲਾਂ ਦੇ ਨਾਲ ਹੀ ਤਾਂ ਬੇਗਾਨਗੀ ਜਿਹੜੀ ਹੈਗੀ ਆ ਉਹ ਮਹਿਸੂਸ ਕਰਵਾਈ ਜਾਂਦੀ ਹੈ, ਜੋ ਪੰਜਾਬ ਇਸ ਵੇਲੇ ਮਹਿਸੂਸ ਕਰ ਰਿਹਾ। ਅੱਜ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹ ਆਏ ਹੋਏ ਨੇ, ਉਹ ਲੋਕ ਆਪ ਹੀ ਲੱਗੇ ਹੋਏ ਨੇ, ਦਿਨ ਰਾਤ ਲੱਗੇ ਹੋਏ ਆ। ਤੁਸੀਂ ਦੇਖੋ ਟਰੈਕਟਰ ਟਰਾਲੀਆਂ ਜਾਂ ਫਿਰ ਲੰਗਰ ਪ੍ਰਸ਼ਾਦਾ, ਜਿਵੇਂ ਤੁਸੀਂ ਕ- ਪੰਜਾਬ ਦੇ ਕਲਾਕਾਰਾਂ ਦੀ ਗੱਲ ਕੀਤੀ ਹੈ, ਮੈਂ ਤਾਂ ਮੈਂ ਤਾਂ ਇਹ ਇਹ ਸਮਝਦਾ ਪਿਆ ਵੀ ਉਸ ਤਰ੍ਹਾਂ ਦਾ ਮਾਹੌਲ ਬਣ ਗਿਆ ਜਿਵੇਂ ਕਿਸਾਨੀ ਸੰਘਰਸ਼ ਵੇਲੇ ਬਣਿਆ ਸੀ, ਜਦੋਂ ਹਰ ਇੱਕ ਕਲਾਕਾਰ, ਹਰ ਇੱਕ ਸਮਾਜ ਸੇਵੀ, ਹਰ ਇੱਕ ਮੀਡੀਆ ਵਾਲਾ ਉਹ ਉੱਥੇ ਪਹੁੰਚਦਾ ਸੀ, ਕੋਈ ਜਥੇਬੰਦੀ ਹੋਵੇ, ਕੋਈ ਨਿਹੰਗ ਨਿਹੰਗ ਸਿੰਘਾਂ ਦੀ ਜਥੇਬੰਦੀ ਹੋਵੇ ਜਾਂ ਕੋਈ ਹੋਰ ਗੱਲ ਹੋਵੇ, ਉਹ ਉਹੋ ਜਿਹਾ ਮਾਹੌਲ ਜਿਹੜਾ ਇਸ ਵੇਲੇ ਪੰਜਾਬ 'ਚ ਬਣਿਆ ਹੋਇਆ, ਇੱਕ ਬਹੁਤ ਵਧੀਆ ਮੈਸੇਜ ਹੈ ਤੇ ਇੱਕ ਵਧੀਆ ਆਪਣੇ ਆਪਣੇ ਕਹਿ ਲਓ ਵੀ ਸਟੇਟ ਦੇ ਪ੍ਰਤੀ ਜਿਹੜੀ ਹੈਗੀ ਇੱਕ ਪਿਆਰ ਦਿਖਾਇਆ ਜਾ ਰਿਹਾ ਨਾ। ਇਹ ਜਿਨ੍ਹਾਂ ਦਾ ਪਿਆਰ ਕਹਿ ਲਈਏ ਵੀ ਜਿਨ੍ਹਾਂ ਵਾਸਤੇ ਸਟੇਟ ਬੇਗਾਨੀ ਹੋ ਗਈ ਸੀ ਪੰਜਾਬ, ਹੁਣ ਜਿੱਦਾਂ ਯੁਵਰਾਜ ਸਿੰਘ ਨੇ ਜਿਹੜਾ ਹੈ ਇੱਕ ਟਵੀਟ ਕੀਤਾ, ਯੁਵਰਾਜ ਸਿੰਘ ਨੇ ਕਦੇ ਵੀ ਤੁਸੀਂ ਦੇਖੋ ਵੀ ਪੰਜਾਬ ਦੇ ਹੱਕ ਦੇ ਵਿੱਚ ਕਦੇ ਕੋਈ ਟਵੀਟ ਨਹੀਂ ਕੀਤਾ ਪਹਿਲਾਂ, ਕੋਈ ਬੜੇ ਮਸਲੇ ਆਏ, ਬੜਾ ਕੁਝ ਹੋਇਆ, ਕਿਉਂਕਿ ਇਹ ਸੈਂਟਰ ਵੱਲ ਦੇਖਦੇ ਹੁੰਦੇ ਨਾ ਇਹ ਲੋਕ, ਵੱਡੇ ਜਿਹੜੇ ਵੱਡੇ ਪਰਸਨੈਲਿਟੀਜ਼ ਹੁੰਦੀਆਂ ਨਾ, ਇਹ ਉਧਰ ਧਿਆਨ ਰੱਖਦੀਆਂ ਵੀ ਸੈਂਟਰ ਤੋਂ ਝਿੜਕ ਨਾ ਪੈ ਜੇ ਸਾਨੂੰ, ਉਹਨਾਂ ਨੂੰ ਖੁਸ਼ ਰੱਖਣਾ। ਬਾਲੀਵੁੱਡ ਵਾਲੇ ਇਹ ਸੋਚਦੇ ਆ ਵੀ ਅਸੀਂ ਸੈਂਟਰ ਨੂੰ ਖੁਸ਼ ਰੱਖਣਾ, ਸੋ ਉਹ ਨਹੀਂ ਕਰਦੇ ਹੁੰਦੇ। ਪਰ ਇਸ ਵਾਰ ਦੇਖੋ ਯੁਵਰਾਜ ਸਿੰਘ ਵਰਗੇ ਜਿਹੜੇ ਨੌਜਵਾਨ ਨੇ ਉਹ ਵੀ ਕਹਿੰਦੇ ਆ ਵੀ ਪੰਜਾਬ ਮੇਰੀ ਸੋਲ ਹੈ, ਮੇਰੀ ਆਤਮਾ ਹੈ, ਤੇ ਮੇਰੇ ਕੋਲ ਜਿੰਨਾ ਹੋ ਗਿਆ ਸਰਿਆ ਉਹ ਮੈਂ ਕਰਾਂਗਾ। ਸੰਜੇ ਦੱਤ ਨੌਨ ਪੰਜਾਬੀ ਹੁੰਦਾ ਹੋਇਆ ਵੀ ਉਹ ਅੱਜ ਪੰਜਾਬ ਦੇ ਹੱਕ ਦੇ ਵਿੱਚ ਖੜ ਗਿਆ। ਬਾਲੀਵੁੱਡ ਦੀਆਂ ਹੋਰ ਸਲਮਾਨ ਖਾਨ ਨੇ ਪੇਸ਼ਕਸ਼ ਕਰ ਦਿੱਤੀ ਆ ਕਿ ਭਾਈ ਮੈਂ ਵੀ ਇਹ ਜਿਹੜੀ ਹੈ ਹੈਲਪ ਕਰਾਂਗਾ। ਸੋ ਉਸ ਤੋਂ ਬਾਅਦ ਕਈ ਵਿਦੇਸ਼ੀ ਜਿਹੜੀਆਂ ਵੱਡੀਆਂ ਪਰਸਨੈਲਿਟੀਜ਼ ਨੇ ਉਹਨਾਂ ਨੇ ਵੀ ਇਹ ਪੇਸ਼ਕਸ਼ ਕਰ ਦਿੱਤੀ ਹੈ ਕਿ ਅਸੀਂ ਜਿਹੜੀ ਹੈ ਹੈਲਪ ਕਰਾਂਗੇ ਲੋਕਾਂ ਦੀ, ਜਿੰਨਾ ਸਾਡੇ ਕੋਲ ਸਰਿਆ ਬਣਿਆ। ਪੰਜ ਪੰਜ ਸੱਤ ਸੱਤ ਲੱਖ ਲੋਕ ਭੇਜ ਰਹੇ ਨੇ, ਕੋਈ ਦਸ ਲੱਖ ਭੇਜ ਰਿਹਾ, ਕੋਈ ਵੋਟਾਂ ਲੈ ਕੇ ਦੇ ਰਿਹਾ, ਕੋਈ ਕੁਛ ਕਰ ਰਿਹਾ, ਹੈ ਨਾ। ਸੋ ਇੱਕ ਬੜਾ ਵਧੀਆ ਇਸ ਵੇਲੇ ਸੁਨੇਹਾ ਜਿਹੜਾ ਜਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਮਾਹੌਲ ਬੜਾ ਵਧੀਆ ਬਣਿਆ ਹੋਇਆ, ਕਿਉਂਕਿ ਮਾਹੌਲ ਤਾਂ ਬਿਲਕੁਲ ਵਧੀਆ ਨਹੀਂ ਹੈ। ਪੰਜਾਬ ਤਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ, ਲੋਕ ਮਰ ਰਹੇ ਨੇ, ਇਹ ਮਾਹੌਲ ਨਹੀਂ ਵਧੀਆ, ਪਰ ਇੱਕ ਜਿਹੜੀ ਯੂਨਿਟੀ ਦੀ ਮਿਸਾਲ ਦਿੱਤੀ ਜਾ ਰਹੀ ਨਾ, ਇਹ ਬਹੁਤ ਵਧੀਆ। ਇਹਦੇ ਨਾਲ ਇਹ ਵੀ ਤੁਸੀਂ ਪ੍ਰੂਫ ਕਰਦੇ ਹੋ ਕਿ ਭਾਈ ਸਾਨੂੰ ਨਹੀਂ ਲੋੜ ਹੈ ਤੁਹਾਡੇ, ਜਿਵੇਂ ਹੁਣ ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਤੋਂ ਇੱਕ ਫੇਸਬੁੱਕ ਦੇ ਉੱਤੇ ਸਟੇਟਮੈਂਟ ਪਈ ਹੈ ਕਿ ਅਸੀਂ ਜੀ ਪੰਜਾਬ ਵਾਸਤੇ ਦਿੱਲੀ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਮੰਗ ਰਹੇ ਹਾਂ ਪੰਜਾਬ ਵਾਸਤੇ ਕਿ ਲੋਕ ਸਾਨੂੰ ਦਿੱਲੀ ਦੇ ਦੇਣ ਤੇ ਅਸੀਂ ਪੰਜਾਬ ਦੇ ਵਿੱਚ ਆ ਜਾਈਏ। ਤੇ ਇੱਥੋਂ ਤੱਕ ਕਿ ਤੁਸੀਂ ਇਹ ਦੇਖੋ ਵੀ bhagwant mann ਹੋਰਾਂ ਦੀ ਆਪਣੀ ਇੱਕ ਸਪੀਚ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਘੁੰਮ ਰਹੀ ਹੈ, ਉਹ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਨੈਚੁਰਲ ਡਿਜ਼ਾਸਟਰ ਵਾਸਤੇ ਸਾਡੇ ਕੋਲ ਮਾਇਆ ਪਈ ਹੋਈ ਹੈ, ਅਸੀਂ ਕਿਉਂ ਮੰਗੀਏ ਸੈਂਟਰ ਕੋਲੋਂ। ਸੋ ਕਿੱਥੇ ਆ ਉਹ, ਉਹ ਕਿੱਥੇ ਹੈ? ਚਾਹੀਦਾ ਤਾਂ ਇਹ ਹੁੰਦਾ ਨਾ ਵੀ ਇਸ ਮੌਕੇ ਦੇ ਉੱਤੇ ਸਰਕਾਰਾਂ ਖੜ ਜਾਣ, ਤੁਹਾਡੀ ਜਿਹੜੀਆਂ ਤੁਹਾਡੇ ਫੌਜ ਹੈਗੀ ਆ ਉਹ ਖੜ ਜਾਵੇ, ਆਮ ਲੋਕਾਂ ਨੂੰ ਆਉਣ ਦੀ ਲੋੜ ਨਾ ਪਵੇ, ਫੌਜੀ ਵਾਹਨ ਆਉਣ ਜਾਂ ਦੂਜੀਆਂ ਤੀਜੀਆਂ ਜਿਹੜੇ ਉਹ ਟਰੈਕਟਰ ਲੈ ਕੇ ਆਉਣ ਆਪਣੇ, ਲੋਕਾਂ ਨੂੰ ਘਰਾਂ ਦੇ ਵਿੱਚ ਜਿਹੜਾ ਹੈਗਾ ਰੈਸਕਿਊ ਕੀਤਾ ਜਾਵੇ, ਉਹਨਾਂ ਨੂੰ ਖਾਣਾ ਪਹੁੰਚਾਇਆ ਜਾਵੇ।
ਜੋ ਕਿ ਆਮ ਲੋਕ ਕਰ ਰਹੇ ਨੇ। ਮਤਲਬ ਫਿਰ ਉਹ ਕਿੱਥੇ ਹੈ ਖਜ਼ਾਨਾ ਤੇ ਉਹ ਕਿੱਥੇ ਤੁਸੀਂ ਲਾ ਦਿੱਤਾ ਜਾਂ ਲਾਉਣਾ ਹੈ, ਜਾਂ ਜਾਂ ਤੁਸੀਂ ਹੋਰ ਕੋਈ ਨੈਚੁਰਲ ਡਿਜ਼ਾਸਟਰ ਜਿਹੜਾ ਉਹ ਉਡੀਕ ਰਹੇ ਹੋ ਪੰਜਾਬ ਵਾਸਤੇ ਕਿ ਉਹ ਆਏਗਾ ਤੇ ਅਸੀਂ ਫੇਰ ਲਾਵਾਂਗੇ। ਸੋ ਇਹ ਇਸ ਵੇਲੇ ਦੇ ਹਾਲਾਤ ਬਣੇ ਆ। ਤੇ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹਦੇ ਉੱਤੇ ਟਵੀਟ ਨਾ ਕਰਨਾ, ਇਹਨੂੰ ਸਾਰੇ ਪਾਸੇ ਭੰਡਿਆ ਜਾ ਰਿਹਾ, ਇਹਨੂੰ ਦੁਨੀਆ ਦੇ ਵਿੱਚ ਜਿਹੜਾ ਹੈਗਾ ਉਹ ਭੰਡਿਆ ਜਾ ਰਿਹਾ ਕਿ ਆਪਣੀ ਸਟੇਟ ਪੰਜਾਬ ਜਿਹੜੀ ਉਹ ਤੁਹਾਨੂੰ ਦਿਖ ਨਹੀਂ ਰਹੀ ਤੇ ਅਫਗਾਨਿਸਤਾਨ ਦੇ ਵਿੱਚ ਤੁਸੀਂ ਜਾ ਕੇ ਉੱਥੇ ਕਹਿ ਰਹੇ ਹੋ ਵੀ ਤੁਹਾਨੂੰ ਰਾਹਤ ਸਮੱਗਰੀ ਵੀ ਭੇਜ ਦਿੰਦੇ ਆ ਤੇ ਆਹ ਵੀ ਕਰ ਦਿੰਦੇ ਆ, ਉਹ ਵੀ ਕਰ ਦਿੰਦੇ ਆ। ਸੋ ਹੁਣ ਗੱਲ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਕਰ ਲਈਏ। ਕਈ ਲੀਡਰ ਇੱਥੋਂ ਤੱਕ ਕਿ ਫੋਟੋ ਸੈਸ਼ਨ ਜਿਹੜਾ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ ਸਿਰਫ ਜਾ ਜਾ ਕੇ ਉੱਥੇ, ਹਨਾ। ਉਹ ਉਹ ਵੀ ਇੱਕ ਬਹੁਤ ਮਾੜੀ ਗੱਲਬਾਤ ਹੈਗੀ ਹੈ। ਇੱਕ ਇਹਨਾਂ ਦਾ ਐਮ ਐਲ ਏ ਆ, ਉਹਦਾ ਬਿਆਨ ਰਿਕਾਰਡ ਹੋ ਗਿਆ, ਲਾਲਜੀਤ ਭੁੱਲਰ ਦੀ ਚੱਲ ਰਹੀ ਸੀ ਲਾਈਵ, ਉਹਦੇ ਵਿੱਚ ਦੂਜੇ ਇਹਨਾਂ ਦੇ ਐਮ ਐਲ ਏ ਦਾ ਇੱਕ ਜਿਹੜਾ ਹੈਗਾ ਬਿਆਨ ਰਿਕਾਰਡ ਹੋ ਗਿਆ। ਉਹਨਾਂ ਨੂੰ ਨਹੀਂ ਪਤਾ ਵੀ ਲਾਈਵ ਚੱਲ ਰਿਹਾ ਜਾਂ ਧਿਆਨ ਨਹੀਂ ਦਿੱਤਾ। ਉਹ ਕਹਿੰਦਾ ਜਦੋਂ ਬੋਟ ਦੇ ਵਿੱਚ ਬਹਿਣ ਲੱਗਦੇ ਆ, ਕਹਿੰਦਾ ਇਹੋ ਜਿਹਾ ਨਜ਼ਾਰਾ, ਕਹਿੰਦਾ ਮੈਂ ਸਵੀਡਨ ਜਦੋਂ ਗਿਆ ਸੀ ਨਾ, ਉੱਥੇ ਸਮੁੰਦਰ ਦੇ ਵਿੱਚ ਜਦੋਂ ਮੈਂ ਸੈਰ ਕਰਨ ਲੱਗਿਆ ਤੇ ਉਹ ਉੱਥੇ ਇਸ ਤਰ੍ਹਾਂ ਦਾ ਨਜ਼ਾਰਾ ਸੀਗਾ। ਸੋ ਇਹਨਾਂ ਵਾਸਤੇ ਪਿਕਨਿਕ ਹੈ ਇਹ। ਇਹ ਇਹ ਦੇਖੋ ਹਾਲਾਤ ਤੁਸੀਂ, ਇਹ ਸਾਡੇ ਲੀਡਰ ਨੇ, ਇਹਨਾਂ ਨੂੰ ਚੁਣਿਆ, ਕਹਿੰਦੇ ਜੀ ਆਮ ਆਦਮੀ ਹੈਗੇ ਆ। ਸੋ ਇਹੋ ਜਿਹੇ ਬਿਆਨ ਜਿਹੜੇ ਉਹ ਬਿਲਕੁਲ ਸ਼ਰਮਨਾਕ ਨੇ, ਇਹ ਪੰਜਾਬ ਪ੍ਰਤੀ ਸੀਰੀਅਸ ਨਹੀਂ ਹੈਗੇ, ਫੋਟੋਆਂ ਖਿਚਾਉਣ ਤੱਕ ਜਿਹੜਾ ਉਹ ਧਿਆਨ ਦਿੱਤਾ ਜਾ ਰਿਹਾ। ਸੋ ਇਹ ਹਾਲਾਤ ਨੇ ਜੀ ਇਸ ਵੇਲੇ ਦੇ। ਹਾਂ, ਇੱਕ ਬੇਨਤੀ ਜ਼ਰੂਰ ਕਰ ਦਈਏ, ਇਹੋ ਜਿਹੇ ਨਾਜ਼ੁਕ ਹਾਲਾਤਾਂ ਦੇ ਵਿੱਚੋਂ ਕਈ ਨਕਲੀ ਸਮਾਜ ਸੇਵੀ, ਨਕਲੀ ਸੰਸਥਾਵਾਂ ਜਿਹੜੀਆਂ ਕਿ ਤੁਹਾਨੂੰ ਲੁੱਟਦੀਆਂ ਤੁਹਾਡਾ ਪੈਸਾ, ਉਹ ਸਰਗਰਮ ਹੋ ਜਾਂਦੀਆਂ, ਉਹ ਦਿਖਾਉਂਦੀਆਂ ਘੱਟ ਨੇ। ਮਤਲਬ ਮੰਨ ਲਓ ਉਹ ਵੀਡੀਓਜ਼ ਦੇ ਜ਼ਰੀਏ ਕੰਮ ਕੀਤਾ ਜਾਂਦਾ ਵੀ ਤੁਹਾਨੂੰ ਮਤਲਬ ਕਿ ਵੰਡਣਾ ਘੱਟ, ਦਿਖਾਉਣਾ ਜ਼ਿਆਦਾ, ਤੇ ਉਹਦੇ ਉਹਦੇ ਉੱਤੇ ਫਿਰ ਐਨ ਆਰ ਆਈਆਂ ਦੇ ਕੋਲੋਂ ਪੈਸਾ ਲੁੱਟਣਾ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਬਚ ਕੇ ਰਹੋ, ਆਪਣੇ ਪਿੰਡਾਂ ਦੀ ਮਦਦ ਕਰੋ, ਕਿਸੇ ਸੰਸਥਾ ਨੂੰ ਪੈਸਾ ਨਾ ਦਿਓ, ਕੋਈ ਸੰਸਥਾ ਨੂੰ ਪੈਸਾ ਨਾ ਦਿਓ। ਆਪਣੇ ਪਿੰਡਾਂ ਦੇ ਵਿੱਚ ਮੋਹਤਬਾਰ ਬੰਦੇ ਜਿਹੜੇ ਹੈਗੇ ਤੁਹਾਡੇ, ਜਿਨ੍ਹਾਂ ਤੇ ਯਕੀਨ ਹੈ, ਇੱਕ ਪਿੰਡ ਦੇ ਵਿੱਚ ਯਕੀਨ ਵਾਲੇ ਬੰਦੇ ਹੁੰਦੇ ਹੀ ਆ ਨਾ, ਟਰਸਟ ਵਾਲੇ ਬੰਦੇ ਹੁੰਦੇ ਆ ਕੋਈ ਇਮਾਨਦਾਰ ਜਿਹੜੇ ਆ, ਉਹਨਾਂ ਰਾਹੀਂ ਤੁਸੀਂ ਜਿਹੜੇ ਐਨ ਆਰ ਆਈ ਹੋ ਉਹ ਉਹਨਾਂ ਰਾਹੀਂ ਪੈਸਾ ਭੇਜੋ, ਕਿਸੇ ਸੰਸਥਾ ਨੂੰ ਨਾ ਦਿਓ। ਕਿਉਂਕਿ ਸੰਸਥਾਵਾਂ ਦੇ ਕੋਲ ਆਲਰੇਡੀ, ਮੈਂ ਨਾਮ ਨਹੀਂ ਲੈਣਾ, ਕਈ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ ਨਾ, ਉਹਨਾਂ ਦਾ ਮੈਨੂੰ ਅੱਜ ਹੀ ਕਿਸੇ ਸੱਜਣ ਨੇ ਦੱਸਿਆ ਕਿ ਚਾਰ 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 ਮਿਲੀਅਨ ਡਾਲਰ ਤੱਕ ਜਿਹੜਾ ਉਹਨਾਂ ਦੇ ਅਕਾਊਂਟ ਦੇ ਵਿੱਚ ਆਲਰੇਡੀ ਪਿਆ ਹੋਇਆ। ਸੋ ਇੱਕ ਸੰਸਥਾ ਹੈਗੀ ਆ ਨਾ। ਸੋ ਇਸ ਤਰ੍ਹਾਂ ਵੱਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਪੈਸਾ ਇਕੱਠਾ ਕਰਦੀਆਂ, ਵੀਡੀਓਜ਼ ਦੇ ਵਿੱਚ ਜ਼ਿਆਦਾ ਦਿਖਾਇਆ ਜਾਂਦਾ, ਵੰਡਿਆ ਘੱਟ ਜਾਂਦਾ ਤੇ ਉਹ ਉਹ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਦੇ ਖਾਤਿਆਂ ਦੇ ਵਿੱਚ ਹੀ ਜਾਂਦਾ। ਇਸ ਕਰਕੇ ਬੇਨਤੀ ਹੈ ਆਪਣਾ ਆਪਣੇ ਪਿੰਡ ਦੀ ਮਦਦ ਕਰੋ। ਇਹ ਨਹੀਂ ਕਿ ਹੜ੍ਹ ਦੇ ਵਿੱਚ ਹੀ ਕਰਨੀ ਆ, ਹੜ੍ਹ ਤੋਂ ਬਾਅਦ ਬੜੀਆਂ ਸਮੱਸਿਆਵਾਂ ਪੈਦਾ ਹੋਣੀਆਂ, ਉਦੋਂ ਜ਼ਰੂਰ ਬਾਂਹ ਫੜਿਓ। ਇਹ ਨਹੀਂ ਕਿ ਹੁਣ ਤੁਸੀਂ ਟੀਵੀ ਕਵਰੇਜ ਚੱਲ ਰਹੀ ਹੈ, ਇਮੋਸ਼ਨਲ ਹੋ ਗਏ ਤੁਸੀਂ ਹਾਲਾਤ ਦੇਖ ਕੇ। ਇਹ ਵੀ ਬਹੁਤ ਚੱਲਦਾ ਨਾ ਵੀ ਜਿੱਧਰ ਨੂੰ ਇੱਕ ਵਾਰ ਇੱਕ ਪਾਸੇ ਵਹਾਅ ਹੁੰਦਾ, ਲੋਕ ਤੁਰ ਪੈਂਦੇ ਆ, ਹਾਂਜੀ ਉਹਨੇ ਵੀ ਭੇਜਿਆ ਤੇ ਮੈਂ ਵੀ ਭੇਜਣਾ ਹੈ ਕੁਛ, ਸੋ ਮੈਂ ਵੀ ਮਦਦ ਕਰਨੀ ਹੈ, ਜਿਵੇਂ ਹੁਣ ਅੱਜ ਇੱਕ ਚੱਲ ਪਈ ਹੈ ਰੀਤ। ਸੋ ਇਹ ਠੀਕ ਹੈ, ਬਹੁਤ ਵਧੀਆ ਗੱਲ ਹੈ, ਪਰ ਉਸ ਤੋਂ ਬਾਅਦ ਜਦੋਂ ਇਹ ਇਹ ਹੜ੍ਹਾਂ ਤੋਂ ਬਾਅਦ ਲੋਕਾਂ ਨੂੰ ਮੀਡੀਆ ਕਵਰੇਜ ਨਹੀਂ ਮਿਲਣੀ, ਕਿਉਂਕਿ ਮੀਡੀਆ ਕਵਰੇਜ ਵੀ ਉਨੀ ਦੇਰ ਹੁੰਦੀ ਹੈ ਜਿੰਨੀ ਦੇਰ ਵੀਵਰਸ਼ਿਪ ਹੁੰਦੀ ਹੈ। ਸੋ ਜਦੋਂ ਇਹ ਵੀਵਰਸ਼ਿਪ ਖਤਮ ਹੋ ਜਾਣੀ ਹੈ, ਮੀਡੀਆ ਦੀ ਕਵਰੇਜ ਖਤਮ ਹੋ ਜਾਣੀ ਹੈ, ਫਿਰ ਜਿਹੜੇ ਲੋਕਾਂ ਨੇ ਰੁਲਣਾ ਉਹਨਾਂ ਦੀ ਮਦਦ ਲਈ ਵੀ ਤੁਸੀਂ ਜਿਹੜਾ ਹੈ ਉਹ ਤਿਆਰ ਰਹੋ ਜੀ।
ਹਾਂ ਜੀ, ਬਿਲਕੁਲ ਦੇਵ ਸਿੰਘ ਜੀ, ਹਾਂ ਅਕਸਰ ਹੀ ਕਹਿ ਲਓ ਕਿ ਆਪਾਂ ਦੇਖਦੇ ਹੁੰਦੇ ਹਾਂ ਕਿ ਜਦੋਂ ਕੋਈ ਚੀਜ਼ ਮਾਹੌਲ ਭਖਿਆ ਹੁੰਦਾ, ਉਦੋਂ ਕਹਿ ਲਓ ਕਿ ਹਰ ਸਮਾਜ ਸੇਵੀ ਵੀ, ਉਦੋਂ ਮੀਡੀਆ ਵੀ ਉੱਥੇ ਪਹੁੰਚ ਜਾਂਦਾ ਹੈ। ਪਰ ਜਿੱਦਾਂ ਹੀ ਸਾਰਾ ਕੁਝ ਠੰਡਾ ਹੋ ਜਾਂਦਾ, ਜਦੋਂ ਕਹਿ ਲਓ ਕਿ ਅਸਲ ਵਿੱਚ ਜ਼ਰੂਰਤ ਹੁੰਦੀ ਹੈ, ਉਦੋਂ ਉੱਥੇ ਕੋਈ ਵੀ ਨਹੀਂ ਦਿਖਦਾ ਹੁੰਦਾ। ਤੇ ਕਈ ਜੋ ਕਹਿ ਲਓ ਕਿ ਹੁਣ ਸਮਾਜ ਸੇਵੀ ਨੇ ਜਾਂ ਬਹੁਤ ਲੋਕ ਨੇ ਜੋ ਸੇਵਾ ਕਰਦੇ ਪਏ ਨੇ, ਉਹ ਵੀ ਲਗਾਤਾਰ ਆਪਣੇ ਬਿਆਨ ਦੇ ਰਹੇ ਨੇ ਕਿ ਹੁਣ ਰਾਸ਼ਨ ਪਾਣੀ ਸਾਰਾ ਪਹੁੰਚ ਚੁੱਕਿਆ, ਕਾਫੀ ਕਹਿ ਲਓ ਕਿ ਲੋਕ ਕਹਿ ਲਓ ਕਿ ਸੇਵਾ ਕਰ ਰਹੇ ਨੇ।
ਹੂੰ
ਪਰ ਜੋ ਅਸਲ ਮਦਦ ਦੀ ਲੋੜ ਪੈਣੀ ਆ, ਉਹ ਜਦੋਂ ਪਾਣੀ ਸੁੱਕ ਜਾਵੇਗਾ ਤੇ ਉਦੋਂ ਪੰਦਰਾਂ ਵੀਹ ਦਿਨਾਂ ਬਾਅਦ, ਉਸ ਤੋਂ ਬਾਅਦ ਪਤਾ ਲੱਗੇਗਾ ਕਿੰਨਾ ਨੁਕਸਾਨ ਹੋਇਆ, ਕੀ ਹੋਇਆ। ਉਦੋਂ ਲੋੜ ਪਵੇਗੀ ਤੇ ਉਦੋਂ ਜ਼ਰੂਰਤ ਹੈ ਕਿ ਉਦੋਂ ਉਹਨਾਂ ਦੀ ਬਾਂਹ ਫੜੀ ਜਾਵੇ।
ਹੂੰ
ਅਹ ਤੁਹਾਡਾ ਧੰਨਵਾਦ ਸਾਨੂੰ ਜੁੜਨ ਲਈ, ਆਪਣੇ ਸਾਡੇ ਵਿਚਾਰ ਸਾਨੂੰ ਦਰਸ਼ਕਾਂ ਰੱਖਣ ਲਈ ਜੀ।
ਜੀ। ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਧੰਨਵਾਦ, ਤੇ ਅਸੀਂ ਅਰਦਾਸ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ ਕਿ ਪੰਜਾਬ ਨੂੰ ਇਸ ਔਖੇ ਸਮੇਂ ਦੇ ਵਿੱਚੋਂ ਜਲਦ ਤੋਂ ਜਲਦ ਜਿਹੜਾ ਹੈਗਾ ਉਹ ਬਾਹਰ ਕੱਢੇ ਤੇ ਪੰਜਾਬ ਦੁਬਾਰਾ ਜਿਹੜਾ ਹੈ ਉਹ ਹੱਸਦਾ ਵਸਦਾ ਖਿੜਿਆ ਹੋਇਆ ਪੰਜਾਬ ਜਿਹੜਾ ਉਹ ਸਾਨੂੰ ਨਜ਼ਰ ਆਵੇ। ਜੀ, ਧੰਨਵਾਦ।